ਪਾਠ ਚੌਥਾ, ਫੁੱਲਾਂ ਦਾ ਬਾਦਸ਼ਾਹ-ਗੁਲਾਬ। ਉਦੇਸ਼: ਕੁਦਰਤੀ ਸੁੰਦਰਤਾ ਅਤੇ ਗੁਲਾਬ ਦੇ ਫੁੱਲ ਦੀ ਜਾਣਕਾਰੀ। ਫੁੱਲਾਂ ਦਾ ਬਾਦਸ਼ਾਹ-ਗੁਲਾਬ, ਰੂਹ ਦਾ ਸਾਥੀ ਗੁਲਾਬ। ਬਾਗਾਂ ਵਿੱਚ ਜਦ ਇਹ ਖਿੜ ਜਾਵਣ, ਸਾਰਿਆਂ ਵਿੱਚ ਜ਼ਿੰਦਗੀ ਲੈ ਆਵਣ। ਦੇਖ ਕੇ ਇਸ ਨੂੰ ਦੁੱਖ ਭੁੱਲ ਜਾਵਣ, ਬੁੱਲ੍ਹਾਂ ਤੇ ਮੁਸਕਾਨ ਲਿਆਵਣ। ਫੁੱਲਾਂ ਦਾ ਬਾਦਸ਼ਾਹ-ਗੁਲਾਬ। ਕਈ ਰੰਗਾਂ ਵਿੱਚ ਇਹ ਹੈ ਮਿਲਦਾ, ਚਾਹਤ ਦੇ ਰੰਗਾਂ ਵਿੱਚ ਖਿੜਦਾ। ਧੁੱਪ ਜਦੋਂ ਇਹਨਾਂ ਤੇ ਪੈਂਦੀ, ਇਸ ਦੇ ਰੰਗ ਹੋਰ ਲਿਸ਼ਕਾਉਂਦੀ। ਫੁੱਲਾਂ ਦਾ ਬਾਦਸ਼ਾਹ-ਗੁਲਾਬ। ਪੱਤੀਆਂ ਦੇ ਵਿੱਚ ਹੈ ਘਿਰਿਆ ਹੁੰਦਾ, ਕੰਡਿਆਂ ਨੂੰ ਵੀ ਇਹ ਜਰਦਾ ਹੁੰਦਾ। ਬਾਗਾਂ ਦੀ ਇਹ ਜਾਨ ਹੈ ਹੁੰਦਾ, ਕਿਆਰੀਆਂ ਦੀ ਇਹ ਸ਼ਾਨ ਹੈ ਹੁੰਦਾ। ਫੁੱਲਾਂ ਦਾ ਬਾਦਸ਼ਾਹ-ਗੁਲਾਬ। ਰੁੱਸਿਆਂ ਹੋਇਆਂ ਨੂੰ ਮਨਾਵੇ, ਚਿਹਰੇ ਉੱਤੇ ਨੂਰ ਲੈ ਆਵੇ। ਚਾਰ ਪੰਜ ਜਦ ਇਕੱਠੇ ਹੁੰਦੇ, ਸੋਹਣਾ ਦਿਲਕਸ਼ ਗੁਲਦਸਤਾ ਬਣ ਜਾਵੇ। ਫੁੱਲਾਂ ਦਾ ਬਾਦਸ਼ਾਹ-ਗੁਲਾਬ, ਰੂਹਾਂ ਦਾ ਸਾਥੀ ਗੁਲਾਬ। ਕੀ ਸਿੱਖਿਆ? ਕੁਦਰਤੀ ਸੁੰਦਰਤਾ ਨੂੰ ਮਾਣਨਾ, ਗੁਲਾਬ ਦੇ ਫੁੱਲ ਦੀ ਜਾਣਕਾਰੀ।